ਇਹਦਾ ਪਿਓ ਕਿਹੜਾ ਬੱਕਰਾ ਸੀਗਾ ਜੀ?
ਇਹਨਾਂ ਦੇ ਬਾਈ ਪੰਮਾ ਜੀ ਤੋਂ ਆਇਆ ਸੀ ਸ਼ੇਰੂ ਜੀ।
ਸ਼ੇਰੂ ਜਿਹੜਾ ਤੁਹਾਡੇ ਕੋਲੇ ਪਹਿਲਾ ਬੱਕਰਾ ਆਇਆ ਸੀ।
ਜਿਹੜਾ ਸ਼ੁਰੂ ਚ ਲਿਆ ਸੀ, ਦੋ ਕੁਇੰਟਲ ਬਵੰਜਾ ਕਿਲੋ ਦਾ ਸੀਗਾ ਬੱਚਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ
ਲਓ ਬਾਈ ਦੋਸਤੋ, ਦੇਖ ਲਓ, ਇਹ ਦੋਨੋਂ ਹੈਗੇ ਨੇ ਭਰਾ ਤੇ ਇਹਨਾਂ ਦਾ ਪਿਓ ਹੈਗਾ ਸ਼ੇਰੂ ਬੱਕਰਾ, ਜਿਹੜਾ ਬਾਈ ਪੰਮੇ ਦੇ ਘਰੋਂ ਆਇਆ ਸੀਗਾ, ਸ਼ੇਰੇ ਰੰਗ ਦਾ, ਹਨਾ ਜੀ?
ਹਾਂਜੀ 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 ਜੀ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਦੋਨੇ ਅੱਠ ਦੰਦ ਨੇ ਜੀ?
ਇਹਨਾਂ ਦੀ ਮਾਂ ਵੀ ਬਾਈ ਜੀ ਤੋਂ ਆਈ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਜੰਮੇ ਤੁਹਾਡੇ ਘਰੇ ਹੈਗੇ ਨੇ ਦੋਨੇ?
ਜੀ ਜੀ ਜੀ, ਜੰਮੇ ਘਰੇ ਆਪਣੇ।
ਲਓ ਬਾਈ, ਦੋਨਾਂ ਦੇ ਵਿੱਚ ਬਾਈ ਕੀ ਫਰਕ ਲੱਗਦਾ ਤੁਹਾਨੂੰ, ਕਿਹੜਾ ਪਸੰਦ ਆ ਦੋਨਾਂ ਦੇ ਵਿੱਚੋਂ?
ਹਾਂਜੀ। ਮੈਨੂੰ ਦੋਨੇ ਪਸੰਦ ਆ ਜੀ, ਆਪਾਂ ਤਾਂ ਗਲ ਨਾਲ ਲਾਏ ਉਹਨਾਂ ਨੂੰ ਦੋਨਾਂ ਨੂੰ।
ਦੋਨੇ।
ਕੋਈ ਨਹੀਂ ਦਿੰਦਾ ਦੋਨਾਂ ਚੋਂ, ਦੋਨੇ ਰੱਖੇ।
ਠੀਕ ਹੈ ਜੀ। ਤੇ ਇਹਦੀ ਹਾਈਟ ਕਿੰਨੀ ਹੈ ਸ਼ੇਰੇ ਦੀ ਜੀ?
ਇਹ ਹਾਈਟ ਜ਼ਿਆਦਾ ਕਰ ਗਿਆ ਉਹਦੇ ਨਾਲ ਵੀ, ਇਹ ਤਾਂ ਪੰਜਾਹ ਪੰਜਾਹ ਕਰ ਗਿਆ ਜੀ, ਇਹ ਥੋੜਾ ਜਿਹਾ ਢਿੱਲਾ ਹੋ ਗਿਆ ਉਸ ਕਰਕੇ ਵੀ ਕੱਦ ਘੱਟ ਦਿਖਾਉਂਦੇ, ਪੰਜਾਹ ਇੰਚ ਕਰ ਗਿਆ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਈ ਦੋਸਤੋ, ਜਿਹੜੀ ਮੇਨ ਹਨਾ ਕੁਆਲਿਟੀ ਹੁੰਦੀ ਆ ਵੀ ਜਿਹੜਾ ਬੱਕਰਾ ਹੁੰਦਾ ਉਹਦਾ ਫਰੇਮ ਹੁੰਦਾ ਵੱਡਾ, ਹੱਡ ਗੋਡਿਆਂ ਦਾ ਜਾਨਵਰ ਤਕੜਾ ਹੋਊਗਾ ਤਾਂ ਹੀ ਆਪਾਂ ਉਹਨੂੰ ਬੋਕ ਕਹਿ ਸਕਦੇ ਆ, ਉਹਦੇ ਅੱਗੇ ਰਿਜ਼ਲਟ ਚੰਗਾ ਆਊਗਾ ਹਨਾ।
ਜਗਦੀਪ, ਇਹਨੂੰ ਅੰਦਰ ਕਰ, ਇਹਨੂੰ ਅੰਦਰ ਕਰ ਦੇ ਪਰਨੇ। ਜੀ ਜੀ। ਹਾਂਜੀ
ਬਾਈ ਕਈ ਤਾਂ ਹੁੰਦੇ ਆ ਬੱਕਰੇ ਵੀ ਦਸ ਬੱਕਰੀਆਂ ਸੂਈਆਂ, ਇੱਕ ਦੋ ਬੱਕਰੀਆਂ ਦੇ ਚੰਗਾ ਰਿਜ਼ਲਟ ਦੇ ਜਾਂਦੇ ਆ ਹਨਾ।
ਹਾਂਜੀ
ਇਹ ਬੱਕਰਿਆਂ ਬਾਰੇ ਦੱਸੋ ਵੀ ਕਿਵੇਂ ਦਾ ਰਿਜ਼ਲਟ, ਕਿੰਨੇ ਪਰਸੈਂਟ ਵਧੀਆ ਆਉਂਦਾ ਜੀ?
ਹਾਂਜੀ ਹਾਂਜੀ। ਬਾਈ ਜੀ, ਇਹਦਾ ਤਾਂ ਨੜਿੰਨਵੇਂ ਪਰਸੈਂਟ ਰਿਜ਼ਲਟ ਆਏ, ਬਹੁਤ ਤਕੜਾ ਰਿਜ਼ਲਟ ਦਿੱਤਾ ਹੈ।
ਠੀਕ ਹੈ ਜੀ।
ਇਹਨੇ ਰੜਕਾਂ ਹੀ ਕੱਢੀਆਂ। ਆਹ ਦੇਖੋ ਬੱਚਾ ਜੀ, ਇਹ ਸੰਤਾਲੀ ਇੰਚ ਦੋ ਦੰਦ ਬੱਚਾ ਹੈ।
ਇਹ ਭੂ ਭੂਤ ਦਾ ਬੱਚਾ ਜੀ?
ਇਹ ਭੂਤ ਦਾ ਬੱਚ- ਬੱਚਾ ਹੈ।
ਬੱਕਰਾ ਜੀ, ਤੇ ਦੋ ਦੰਦ ਤੇ ਸੰਤਾਲੀ ਇੰਚ ਹਾਈਟ ਆ ਬਾਈ।
ਜੀ ਜੀ ਜੀ, ਦੋ ਦੰਦ ਤੇ ਸੰਤਾਲੀ ਇਹ।
ਲਓ ਜੀ, ਦੰਦ ਬਾਈ ਚੈੱਕ ਕਰਾ ਦਿੰਨੇ ਆ, ਬਾਅਦ ਦੇ ਵਿੱਚ ਕਈ ਵਾਰੀ ਹੁੰਦਾ ਕਿਸੇ ਨੂੰ ਵਹਿਮ ਹਨਾ। ਆਹ ਲਓ ਜੀ, ਕਰੋ ਚੈੱਕ, ਦੋ ਦੰਦ ਤੇ ਸੰਤਾਲੀ ਇੰਚ ਹਾਈਟ ਆ ਤੇ ਪਿਓ ਨਾਲ ਖੜਾ ਦੇਖ ਲਓ ਤੁਸੀਂ ਹਨਾ।
ਹਾਂਜੀ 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 ਹਾਂਜੀ। ਤੇ ਇੱਕ ਬੱਚਾ ਹੋਰ ਹੈ ਜੀ, ਖੀਰਾ ਹੀ ਤਰਤਾਲੀ ਚੁਤਾਲੀ ਹੋਇਆ ਪਿਆ ਜੀ, ਭੂਤ ਦਾ ਬੱਚਾ ਹੈ।
ਲਓ ਜੀ। ਅੱਛਾ, ਇਸੇ ਦਾ ਜੀ?
ਲਿਆ ਜਗਦੀਸ਼ ਕੱਢ ਕੇ ਮੈਨੂੰ।
ਉਹ ਵੀ ਦਿਖਾ ਦਿੰਨੇ ਆਪਾਂ।
ਹਾਂਜੀ ਹਾਂਜੀ
ਲਓ ਜੀ, ਕਰੋ ਬਾਈ ਚੈੱਕ।
ਹਾਂਜੀ ਹਾਂਜੀ।
ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਬੱਕਰੇ ਆ ਬਾਈ ਹਨਾ।
ਜੀ ਜੀ ਜੀ।
ਬਹੁਤ ਆਪਾਂ ਬੱਕਰੀਆਂ ਵਾਲੇ ਭਰਾਵਾਂ ਨੂੰ ਮਿਲਦੇ ਰਹਿੰਦੇ ਆ, ਬਹੁਤ ਭਰਾ ਮਿਹਨਤ ਕਰੀ ਜਾਂਦੇ ਆ।
ਅਗਲਾ ਰਿਕਾਰਡ। ਜੀ ਜੀ।
ਬਾਈ ਜੀ, ਸੇਵਾ ਸੰਭਾਲ ਨਾਲ ਜਾਨਵਰ ਵੱਧ ਤਿਆਰ ਹੁੰਦਾ ਕਿ ਬਲੱਡ ਲਾਈਨ ਨਾਲ?
ਬਾਈ ਜੀ, ਸਭ ਤੋਂ ਪਹਿਲੇ ਮੇਨ ਤਾਂ ਬਲੱਡ ਲਾਈਨ ਹੈ ਜੀ।
ਹਾਂਜੀ
ਸੇਵਾ ਤਾਂ ਸਾਰੇ ਹੀ ਕਰੀ ਜਾਂਦੇ ਆ, ਹਰ ਹਰ ਭਰਾ ਸੇਵਾ ਕਰਦਾ ਜੀ, ਤੇ ਸੇਵਾ ਤੋਂ ਬਿਨਾਂ ਕਿਹੜਾ ਰਹਿਣ ਦਿੰਦਾ ਜੀ?
ਹਾਂਜੀ। ਲਓ ਜੀ।
ਕੋਈ ਨਹੀਂ ਰਹਿਣ ਦਿੰਦੇ, ਸੇਵਾ ਬਹੁਤ ਕਰਦੇ ਆ, ਪਰ ਜਿਹੜੀ ਬਲੱਡ ਲਾਈਨ ਹੈ ਜੀ, ਇਹ ਇੱਕ ਅਲੱਗ ਚੀਜ਼ ਹੈ ਜੀ।
ਹਾਂਜੀ।
ਬਲੱਡ ਲਾਈਨ ਤਾਂ ਬਲੱਡ ਲਾਈਨ।
ਲਓ ਬਈ, ਕਰੋ ਜੀ ਚੈੱਕ।
ਆਹ ਦੇਖੋ ਜੀ, ਖੀਰਾ ਬੱਚਾ ਹੈ।
ਆਹ ਬੱਕਰਾ ਬਈ ਪਛਾਣ ਲਿਓ ਜਿਨ੍ਹਾਂ ਨੇ ਬਾਈ ਦੀ ਪਹਿਲਾਂ ਵਾਲੀ ਵੀਡੀਓ ਦੇਖੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਿੰਨੇ ਕੁ ਨੇ ਮੰਗਿਆ ਬੱਚਾ ਤੁਹਾਡੇ ਤੋਂ?
ਇਹ ਬਹੁਤ ਮੰਗਿਆ ਜੀ, ਇਹਦੇ ਪੈਸੇ ਬਹੁਤ ਲਾਏ ਸੀ ਇਹਦੇ ਜੀ, ਪਰ ਬੱਚਾ ਦੇਣਾ ਨਹੀਂ, ਇਹ ਬੱਚਾ ਤਾਂ ਆਪਦੇ ਘਰੇ ਰਹੂਗਾ ਜੀ।
ਇਹ ਰੀਲ ਬਹੁਤ ਚੱਲੀ ਸੀ ਆਪਣੀ ਹਨਾ। ਅੱਛਾ ਜੀ। ਲਓ ਜੀ, ਇਹਦੀ ਕੀ ਡਿਟੇਲ ਆ ਜੀ ਹੁਣ?
ਇਹ ਖੀਰਾ ਬੱਚਾ ਜੀ, ਚੁਤਾਲੀ ਲਾਗੇ ਗਿਆ ਜੀ, ਸਾਢੇ ਤਰਤਾਲੀ ਚੁਤਾਲੀ
ਹਾਂਜੀ। ਲਓ ਬਈ, ਆਹ ਦੇਖੋ ਬਿਲਕੁਲ ਖੀਰਾ।
ਨਾ ਤੋਂ।
ਤੇ ਕਿੰਨੀ ਹਾਈਟ ਹੋ ਗਈ ਇਹਦੀ ਜੀ?
ਇਹ ਸਾਢੇ ਤਰਤਾਲੀ ਚੁਤਾਲੀ ਹੈ ਜੀ।
ਲਓ ਬਈ,
ਆਹ ਦੇਖ ਲਓ ਜੀ।
ਸਾਢੇ ਤਰਤਾਲੀ ਚੁਤਾਲੀ ਇੰਚ ਹਾਈਟ ਆ ਬਾਈ ਨੇ ਦੱਸਿਆ। ਤੇ ਇਹ ਬੱਕਰਾ ਜਦੋਂ ਆਪਾਂ ਪਹਿਲਾਂ ਵੀਡੀਓ ਕੀਤੀ ਸੀ ਉਦੋਂ ਬੱਚਾ ਸੀਗਾ, ਪੰਜ ਕੁ ਮਹੀਨਿਆਂ ਦਾ ਸੀ ਹਨਾ ਜੀ?
ਨਾ ਜੀ ਜੀ ਨੱਬੇ ਪਚਾਨਵੇਂ ਕਿਲੋ weight ਕਰ ਗਏ।
ਠੀਕ ਹੈ ਬਾਈ।
ਜੀ।
ਦੇਖੋ ਬਾਈ, ਇਹ ਵੀ ਭੂਤ ਦਾ ਹੀ ਹੈ ਜੀ।
ਜੀ, ਇਹੀ ਭੂਤ ਦਾ ਬੱਚਾ ਇਹਦਾ ਨਾ ਕਰ ਦੇ।
ਲਓ ਜੀ, ਕੋਈ ਬਾਈ ਸ਼ੱਕ ਸੁਲਾ ਨਹੀਂ ਰਹਿ ਜਾਂਦੀ ਜਦੋਂ ਬਰੀਡਰ ਦਾ ਆਪਾਂ ਰਿਜ਼ਲਟ ਪੁੱਛਦੇ ਆ। ਬਾਈ ਨੇ ਕਿਹਾ ਵੀ ਰਿਜ਼ਲਟ ਇਹਦਾ ਨੜਿੰਨਵੇਂ ਪਰਸੈਂਟ ਆਉਂਦਾ। ਤੇ ਆਹ ਤੁਸੀਂ ਦੇਖ ਲਓ, ਦੋ ਬੱਚੇ ਇਹਦੇ ਖੜੇ ਆ ਹਨਾ। ਇੱਕ ਅੱਛਾ, ਇਹਦੀ ਭੈਣ ਚਾਲੀ ਇੰਚ ਖੀਰੀ ਹੈ।
ਇਹਦੀ ਭੈਣ ਚਾਲੀ ਇੰਚ ਖੀਰੀ ਹੈ ਜੀ। ਜੀ ਜੀ ਜੀ।
ਲਓ ਬਾਈ ਦੇਖੋ ਦੋਸਤੋ, ਉਹ ਵੀ ਦਿਖਾ ਦਿਓ ਵੀਡੀਓ ਦੇ ਵਿੱਚ ਹਨਾ।
ਉਹ ਕਹ ਲੈ ਚੱਕ ਪਕੜੀ। ਹਾਂਜੀ ਹਾਂਜੀ ਹਾਂਜੀ।
ਬਾਈ ਵੀਡੀਓ ਦੇ ਵਿੱਚ ਬਣੇ ਰਹੋ, ਜਾਨਵਰ ਤੁਹਾਨੂੰ ਪੂਰੀ ਟੌਪ ਕੁਆਲਿਟੀ ਦੇ ਆਪਾਂ ਅੱਜ ਦਿਖਾਵਾਂਗੇ। ਬਾਈ ਸੈਦੋਕੇ ਬਲੱਡ ਲਾਈਨ ਦੇ ਬਾਈ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ।
ਅਗਸਤ ਅਗਲਾ
ਬਾਈ ਜਦੋਂ ਤੁਸੀਂ ਬੱਕਰੀਆਂ ਕ੍ਰਾਸ ਕਰਾਉਣੇ ਹੋ, ਹਰ ਵਾਰ ਮੰਨ ਲਓ ਬੱਕਰਾ ਬਦਲ ਕੇ ਛੱਡ ਦਿਓ ਬੱਕਰੀ ਦੇ, ਕਿਵੇਂ ਰਿਜ਼ਲਟ ਲੈਂਦੇ ਹੋ ਇੰਨਾ ਵਧੀਆ ਜੀ?
ਜੀ ਜੀ ਜੀ। ਪਤਾ ਕੀ ਹੈ, ਆਪਾਂ ਜ਼ਿਆਦਾ ਉਹ ਨਹੀਂ ਕਰਦੇ ਗੇ, ਆਪਾਂ ਬਾਈ ਜੀ ਨੂੰ ਪੁੱਛ ਲੈਂਦੇ, ਜਿਵੇਂ ਬਾਈ ਜੀ ਕਹਿੰਦੇ ਉਹਨਾਂ ਨੂੰ ਸਾਰੀਆਂ ਬੱਕਰੀਆਂ ਦਾ ਪਤਾ ਹੈ, ਬੱਕਰਿਆਂ ਦਾ ਪਤਾ ਹੈ, ਜਿਵੇਂ ਉਹ ਕਹਿ ਦਿੰਦੇ ਆਪਾਂ ਉਵੇਂ ਕਰ ਲੈਂਦੇ।
ਹਾਂਜੀ, ਠੀਕ ਹੈ ਜੀ,
ਇਹ ਉਹਨਾਂ ਦਾ ਐਕਸਪੈਰੀਮੈਂਟ ਚੱਲਦਾ ਜੀ, ਜੋ ਕਰਵਾਈ ਜਾਂਦੇ ਨੇ ਖਾਣ ਪੀਣ ਦਾ।
ਠੀਕ ਹੈ ਬਾਈ। ਅੱਛਾ ਜੀ, ਇਹ ਬੱਚਾ ਬਈ ਜਿਹੜਾ ਹੈਗਾ ਇਹ ਕਿੰਨੇ ਬੱਚਿਆਂ ਦੇ ਵਿੱਚ ਆਇਆ ਸੀ?
ਹਾਂਜੀ,
ਦੋ ਸੀ ਇਹ, ਤਿੰਨ ਇਹਦੇ ਨਾਲ ਦੇ ਜੀ?
ਇਹ ਤਿੰਨ ਬੱਚੇ ਸੀਗੇ ਜੀ।
ਤਿੰਨ ਬੱਚੇ ਸੀਗੇ।
ਜੀ ਜੀ। ਇੱਕ ਇੱਕ ਪੱਠ ਤੇ ਇੱਕ ਬੱਕਰਾ ਸੀ ਕਾਲੇ ਰੰਗ ਦਾ, ਸ਼ਾਹ ਕਾਲਾ ਜੀ।
ਆਹ ਪਾਠੇ ਦੀ ਭੈਣ ਆ ਗਈ ਜੀ। ਅੱਛਾ ਜੀ,
ਉਹ ਕਾਲਾ ਬੱਚਾ ਉਹ ਵੀ ਬਹੁਤ ਜ਼ਬਰਦਸਤ ਬਣਿਆ ਜੀ।
ਲਓ ਜੀ ਆਹ ਪੱਠ ਦੇਖ ਲਓ ਬਾਈ, ਇਹ ਖੀਰੀ ਆ ਗਈ ਜੀ।
ਆ ਲਿਆ ਪਕੜ। ਹਾਂਜੀ ਹਾਂਜੀ, ਇਹ ਵੀ ਖੀਰੀ ਹੈ, ਇਹਨੂੰ ਪਕੜਾ।
ਖੀਰੀ ਪੱਠ ਆ ਬਾਈ, ਇਹ ਵੀ ਭੂਤ ਦੀ ਆ ਗਈ ਪੱਠ।
ਹਾਂਜੀ,
ਤੇ ਚਾਲੀ ਇੰਚ ਹਾਈਟ ਹੈ ਇਹਦੀ, ਦੇਖੋ ਜੀ ਖੀਰੀ ਪੱਠ ਦੀ।
ਬਣੇ। ਹਾਂਜੀ, ਆ ਚਾਲੀ ਇੰਚ ਕਰ ਗਈ, ਇਹ ਤਾਂ ਬਿਆਲੀ ਖੀਰੀ ਜਾਊਗੀ।
ਲਓ ਜੀ, ਅੱਛਾ ਜੀ।
ਹਾਂਜੀ ਹਾਂਜੀ।
ਬਾਈ ਜਿਵੇਂ ਟਾਰਗੇਟ ਹੁੰਦਾ ਲੋਕਾਂ ਦਾ ਵੀ ਸੰਤਾਲੀ ਤੱਕ ਬੱਕਰਾ ਲੈ ਕੇ ਜਾਣਾ, ਮੈਨੂੰ ਲੱਗਦਾ ਤੁਸੀਂ ਪੰਤਾਲੀ ਤੋਂ ਬੱਕਰੀਆਂ ਟਪਾ ਦੋਗੇ ਹਨਾ ਹਾਈਟ ਦੇ ਵਿੱਚ।
ਪੰਤਾਲੀ, ਹਾਂ, ਛਿਆਲੀ ਤੋਂ ਬੱਕਰੀਆਂ ਟਪਾ ਕੇ ਛੱਡੂ ਮੈਂ।
ਇਹ ਚਾਲੀ ਇੰਚ ਦੀ ਪੱਠ ਆ ਬਾਈ, ਖੀਰੀ ਹਜੇ।
ਹਾਂਜੀ, ਆਹ ਦੇਖ ਲਓ, ਆਹ ਦੇਖ ਲਓ,
ਇਹਨੂੰ ਕ੍ਰਾਸ ਕਦੋਂ ਕਰਵਾਓਗੇ ਜੀ ਫਿਰ? ਲਓ ਬਾਈ ਖੀਰੀ ਪੱਠ ਆ ਬਿਲਕੁਲ।
ਅਜੇ ਇੱਕ ਸਾਲ ਰੋਕ ਕੇ।
ਅੱਛਾ ਜੀ, ਇਹਨੂੰ ਫਿਰ ਤੁਸੀਂ ਚਾਰ ਦੰਦ ਤੇ ਕਰਾਉਣੇ ਹੋ ਕ੍ਰਾਸ?
ਹਾਂਜੀ, ਕਿਨੂੰ? ਹਾਂਜੀ ਹਾਂਜੀ, ਚਾਰ ਜਾਂ ਛੇ ਤੇ, ਉਸ ਤੋਂ ਪਹਿਲੇ ਨਹੀਂ।
ਲਓ ਲਓ ਬਾਈ ਜੀ। ਬਾਈ ਜਾਨਵਰ ਸੇਲ ਹੈਗਾ ਆਪਣੇ ਕੋਲੇ ਹੁਣ ਕੋਈ ਇਸ ਸਮੇਂ?
ਹਾਂਜੀ ਹਾਂਜੀ। ਜਾਨਵਰ ਨਹੀਂ ਜੀ, ਅਜੇ ਤਾਂ ਕੋਈ ਇਰਾਦਾ ਹੈ ਨਹੀਂ ਜੀ, ਬਾਕੀ ਬਾਈ ਜੀ ਨੂੰ ਪਤਾ ਹੀ, ਆਪਾਂ ਨੂੰ ਨਹੀਂ ਪਤਾ।
ਅੱਛਾ, ਬਾਈ ਦੇ ਨਾਲ ਹੀ ਤੁਸੀਂ ਸਲਾਹ ਮਸ਼ਵਰਾ ਕਰਕੇ ਜਾਨਵਰ ਸੇਲ ਕਰਦੇ ਹੋ ਹਨਾ?
ਹਾਂਜੀ ਹਾਂਜੀ, ਬਸ ਉਹ ਹਾਂਜੀ ਹਾਂਜੀ, ਉਹ ਜਿਵੇਂ ਕਹਿ ਦਿੰਦੇ ਨੇ ਫਿਰ ਹੀ।